ਮਟੇ ਮੈਂ ਤਾਂ ਮਾਰ ਡਾ ਰਗਾ ਡੇ ਬਹਿ ਜ ਪਈਆਂ ਹੀ ਮੁੜ ਕੇ ਉਹ ਦਾਸਰਾ ਨਾਲ ਵੜਨ ਡੇ ਪੇ ਅੰਦਰ ਪੰਜ ਕੇ ਮੇਰੇ ਮਗਰ ਵੜ ਗਏ ਤਿੰਨ ਚਾਰ ਬੰਦੇ ਮੈਂ ਮਿੰਤਾ ਕਰ ਕਰ ਛੁੱਟੀ ਇਹਨਾਂ ਦਾਸਰ ਤੋਂ ਉੱਤਰ ਮੇਰੇ ਮਾਰੇ ਮੈਂ ਭੱਜ ਰਸੋਈ ਚ ਵੜ ਗਈ ਰਸੋਈ ਚ ਦਾਸਰ ਮੇਰੇ ਮਾਰ ਕੇ ਕਹਾਂਦਾ ਤੇਰੇ ਗੋਲੀ ਮਾਰ ਦੂੰ ਮਦਰ ਭੱਜ ਜਾ ਨੇ ਤੇਥੋਂ ਮੈਂ ਭੱਜ ਕੇ ਬਾਹਰ ਉਹ ਦੀਆਂ ਕੰਨਾਂ ਦੇ ਵਾਲਾਂ ਮੇਰੇ ਧੂਕੇ ਲਾ ਕੇ ਤੇ ਘਰ ਵਾਲੇ ਮੇਰੇ ਨੂੰ ਮਾਰ ਮਾਰ ਦਾਸਰ ਵੜ ਕੇ ਐਨ

ਉਹ ਕਿੰਨੇ ਰਿਹਾ 100 ਦਾ ਘੱਟੋ-ਤਾਕਾ 14 ਦਿਨ 77 ਮੋਰਸਲੇ ਕਨੇਗ ਮੋਰਸਲੇ ਤੇ ਨਾ ਅੱਜ ਹਾਂ ਅੱਜ ਤਾਂ ਇਹ ਐਂਡ ਅੱਜ ਦੇ ਵਿੱਚ ਇਹ ਤੇਜ਼ ਗੱਡੀਆਂ ਦੇਦੇ ਨੇ ਤਾਂ ਕੋਈ ਬਾਕੀ ਚੱਲ ਕੇ ਆਉਂਦੇ ਦੇਖਦੇ ਹੈਂ ਅੱਜ ਕੈਮਰੇ ਨਾਲ ਮੂਵੀ ਬਣਾ ਲਈ ਮੂਵੀ ਤੇ ਬੰਦੇ ਨਾਲ ਦੋਨੋਂ ਆ ਕੇ ਕਰਨਾ ਮੈਂ ਕਰਦਾ ਮੇਰਾ ਤੋਵਾ ਦੇ ਕਿ ਸੁਤੇ ਦਾ ਬਣਾ ਤੁਹਾਨੂੰ ਸਰਾ ਪਤਾ ਕਿਹੜਾ ਬਣਾ ਲਓ ਡੇਟ ਬਣਾ ਜੀ ਹਣ ਮੂਵੀ ਕਿੱਥੋਂ ਮਾਰਦੀ ਆ ਜੀ ਨਵੀਂ ਗੱਲ ਦਾ ਕਿ ਇਹ ਪਿੰਡ ਦਾ ਆਪਕ ਜੇਤਣੀ ਕੀ ਮਾਮਲਾ ਹੈ ਲੜਾਈ ਦਾ ਜਿਹੜਾ ਕਿੱਦਾਂ ਲੜਾਈ ਕੋਈ ਪਤਾ ਨਹੀਂ ਬਾਜੀ ਲੜਾਈ ਦੇ ਮਾਮਲੇ ਦਾ ਕੀ ਹੋਇਆ ਕੀ ਨਹੀਂ ਹੋਇਆ ਅਸੀਂ ਤੇ ਰੋਟੀ ਖਾਣ ਲੱਗੇ ਸੀ ਉਹਨਾਂ 100 200 ਮੋਟਰਸਾਈਕਲ ਆਇਆ ਉਹ ਆਉਂਦੇ ਇੱਕ ਵਟੇ ਹੀ ਮਾਈਟਾ ਮਾਰ ਡਿਆ ਸਾਡੇ ਬਹਿਜ ਪਈਆਂ ਮੁੜ ਕੇ ਉਹ ਦਾਸਰਾਂ ਨਾਲ ਵਧਣ ਲੱਗ ਪਏ ਅੰਦਰ ਭੱਜ ਕੇ ਮੇਰੇ ਮਗਰ ਵੜ ਗਏ 3-4 ਬੰਦੇ ਮੈਂ ਮਿੰਟਾਂ ਕਰ ਕਰ ਛੁੱਤੀ ਉਹਨਾਂ ਦਾਸਰ ਤੋਂ ਉੱਤਰ ਮੇਰੇ ਮਾਰੇ ਮੈਂ ਭੱਜ ਰਸੋਈ ਚ ਵੜ ਗਈ ਰਸੋਈ ਚ ਦਾਸਰ ਮੇਰੇ ਮਾਰ ਕੇ ਕਹਿੰਦਾ ਤੇਰੇ ਗੋਲੀ ਮਾਰ ਦੂੰ ਮਦਮ ਭੱਜ ਜਾਣੀ ਇੱਥੋਂ ਮੈਂ ਭੱਜ ਕੇ ਬਾਹਰ ਉਹਦੀਆਂ ਕੰਨਾਰੇ ਵਾਲਾ ਮੇਰੇ ਧੂਕੇ ਲਹਿਗਾ ਲਾ ਕੇ ਤੇ ਕਾਰ ਆਲੇ ਮੇਰੇ ਨੂੰ ਮਾਰ ਮਾਰ ਦਾ ਤਰ ਗੱਡ ਕੇ ਐਨ ਟਰੈਕਟਰ ਵੀ ਲੈ ਗਿਆ ਚੱਕ ਕੇ ਤੇ ਬੋਲਟ ਮੋਟਰਸਾਈਕਲ ਵੀ ਲੈ ਗਿਆ ਚੱਕ ਕੇ ਤੇ ਸਾਰਾ ਕੁਝ ਚੱਕ ਲਗਾ ਕਾਰ ਆਲਾ ਮੇਰੇ ਨੂੰ ਐ ਚੰਗੀ ਤਰ੍ਹਾਂ ਮਾਰ ਕੇ ਮੇਰਾ ਟਰੈਕਟਰ ਦੇ ਨਾਲ ਹੀ ਮੇਰੇ ਜ਼ੋਰ ਦਾ ਵੀ ਘਾਟਾ ਹੋ ਗਿਆ ਮੇਰੇ ਦੂਜੇ ਜ਼ੋਰ ਦਾ ਵੀ ਘਾਟਾ ਟਰੈਕਟਰ ਸਾਡੇ ਨਾਲ ਹੀ ਮਾਰ ਮਾਰ ਕੇ ਸਾਡੇ ਸਾਰੀਆਂ ਚੀਜ਼ਾਂ ਪਾਣ ਦਿੱਤੀਆਂ ਪਰ ਪਾਨਾ ਕੋਈ ਲੁੱਟ ਲੁਕੋ ਲੁੱਟ ਕੋ ਜਿੰਨਾ ਸੋਨਾ ਸੀ ਪੈੜੀ ਦੇ ਕਾਗਜ਼ ਪੱਤਰ ਸੀ ਸਾਰਾ ਕੁਝ ਲੈ ਗਿਆ ਕੁਝ ਨਹੀਂ ਛੱਡਿਆ ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ ਕਾਗਤ ਬਟੂਏ ਪਰਸ ਵੀ ਸਾਰਾ ਕੁਝ ਫੋਲ ਫੋਲ ਕੇ ਸਾਰਾ ਕੁਝ ਲੈ ਕੇ ਚੱਲ ਗਏ ਪੁਲਿਸ ਨੂੰ ਰਿਪੋਰਟ ਕੀਤੀ ਪੁਲਿਸ ਨੂੰ ਰਿਪੋਰਟ ਕੀਤੀ ਹੈ ਪੁਲਿਸ ਅਜੇ ਕੋਈ ਸੁਣਵਾਈ ਨਹੀਂ ਕਰਦੀ ਕੀ ਕਹਿ ਕੇ ਗਏ ਪੁਲਿਸ ਉਹ ਕਹਿੰਦੇ ਕਰਦੇ ਪਏ ਆ ਬੰਦੇ ਲੱਭਦੇ ਪਏ ਆ ਜਿਨ੍ਹਾਂ ਬੰਦਿਆਂ ਦਾ ਰੋਲਾ ਵਾ ਉਹ ਬੰਦੇ ਬਾਹਰ ਵਾ ਉਹ ਬੰਦੇ ਇੱਥੇ ਨਹੀਂ ਗਏ ਉਹ ਬੰਦੇ ਇੱਥੇ ਉਹ ਬਾਹਰ ਨਹੀਂ ਹੈਗੇ ਗਏ ਇਹ ਐਵੇਂ ਫਾਲਤੂ ਗੱਲਾਂ ਆ ਇਹਨਾਂ ਦੀ ਸਰਕਾਰਾਂ ਨੇ ਸਰਕਾਰਾਂ ਦੀ ਪਾਲਿਸੀਆਂ ਨੇ ਸਾਰਾ ਕੁਝ ਕਰਾਇਆ ਤੁਹਾਡੀ ਪਛਾਣ ਚਾਹੀਏ ਬੰਦੇ ਹਾਂ ਮੇਰੀ ਪਛਾਣ ਤੋਂ ਬੰਦੇ ਆ ਹਾਂ ਮੈਂ ਪੂਰਾ ਉਹਨਾਂ ਨੂੰ ਪਛਾਣਦੀ ਆ ਨਾਲੇ ਮੇਰੀ ਇਹਨਾਂ ਨੇ ਬਾਹਰ ਪੱਟੇ ਪਿੱਛਾਂ ਜਾ ਕੇ ਨਾਲੇ ਮੈਨੂੰ ਆਂਦੇ ਮਾਤਾ ਮਾਰਦਾਂਗੇ ਤੈਨੂੰ ਆਹ ਬਾਹਾਂ ਤੇ ਡਾਕਟਰ ਮਾਰਿਆ ਨਾਲੇ ਨਾਲੇ ਢੂਈ ਚ ਡਾਕਟਰ ਮਾਰਦੇ ਨਾਲੇ ਲੀੜੇ ਪਾੜ ਦਿੱਤੇ ਠੀਕ ਥੈਂਕ ਯੂ ਹਾਂਜੀ ਜਰ ਕੀ ਮਾਮਲਾ ਜਿਹਦਾ ਜਿਹੜਾ ਇਹ ਬੀਤੀ ਸ਼ਾਮ ਬੀਤੀ 3 8 2004 ਨੂੰ ਬਤਰੀ ਹਟਸਵਾ ਟਵਰੇ ਪਿੰਡ ਦੇ ਵਿੱਚ ਸਵਰਨ ਸਿੰਘ ਜੀ ਮਾਲਕ ਆ ਉਹਨੇ ਪੁਰਾਣੀ 50 ਸਾਲ ਤੋਂ ਇੱਕ ਜ਼ਮੀਨ ਜਿਹੜੀ ਹੈਗੀ ਆ ਲਈ ਜਿਹਦੇ ਉੱਤੇ ਕਾਸ਼ਤ ਕਰ ਰਿਹਾ ਉਹ ਜ਼ਮੀਨ ਅੱਗੋਂ ਕੋਈ ਦੋ ਭਰਾ ਨੇ ਚਾਚਾ ਦਾਦੇ ਦੇ ਪੁੱਤ ਭਰਾ ਦਾਲਾ ਸਿੰਘ ਦਰਬਾਰਾ ਸਿੰਘ 20 ਬੂਟਿਆਂ ਦੇ ਉਹਨਾਂ ਨੇ ਮੁੱਲ ਲਈ ਆ ਤੇ ਉਹਨਾਂ ਰਾਤ ਇਹ ਜਿਹੜੇ ਦਰਬਾਰਾ ਆਪਣਾ ਸੌਰੀ ਸਵਨ ਸਿੰਘ ਦਾ ਮੁੰਡਾ ਬਲਵਿੰਦਰ ਸਿੰਘ ਤੇ ਉਹਦੀ ਨੌ ਕਸ਼ਮੀਰ ਕੌਰ ਆਪਣੇ ਘਰ ਸੀਗੀ ਬੱਚੀ ਦੇ ਨਾਲ ਛੋਟੀ ਨਾਲ ਉੱਥੇ ਕੋਈ ਜਿਹੜੇ ਹੈਗੇ ਆ ਇਹਨਾਂ ਨੇ ਬੰਦੇ ਭੇਜੇ ਆਪਣੇ ਕਾਫੀ ਵੱਡੀ ਤਦਾਦ ਦੇ ਵਿੱਚ ਤੇ ਜਿਹਨਾਂ ਬੰਦਿਆਂ ਨੇ ਇਹਨਾਂ ਦੇ ਘਰ ਜਿਹੜਾ ਸੀਗਾ ਉਹ ਕਾਫੀ ਹਾਨਕੇ ਭੰਤੋੜ ਕੀਤੀ ਤੇ ਬਲਵਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਨੀਤ ਨਾਲ ਜਿਹੜੀਆਂ ਹੈਗੀਆਂ ਉਹ ਸੱਡਾ ਮਾਰੀਆਂ ਤੇ ਜਿਹੜੀ ਬੀਬੀ ਕਸ਼ਮੀਰ ਕੌਰ ਆ ਉਹਦੇ ਵੀ ਕਾਫੀ ਛੱਟਾਂ ਮਾਰੀਆਂ ਉਹਦੇ ਕਨਾਰੀਆਂ ਵਾਲੀਆਂ ਵੀ ਜਾਂਦੇ ਆ ਲਾਗ ਲੈ ਕੇ ਘਰੋਂ ਹੋਰ ਸੋਨੇ ਦੇ ਗਹਿਣੇ ਕੈਸ਼ ਤੇ ਪ੍ਰਾਪਰਟੀ ਨਾਲ ਰਿਲੇਟਡ ਡਾਕੂਮੈਂਟ ਜਿਹੜੇ ਉਹ ਵੀ ਲੈ ਕੇ ਆ ਤੇ ਮੌਕੇ ਤੇ ਅਸੀਂ ਜਾ ਕੇ ਸਾਰਾ ਕੁਝ ਦੇਖ ਵਰਕ ਕੇ ਤੇ ਜਿਹੜੀ ਮੀਗੀ ਕਸ਼ਮੀਰਪੁਰ ਆਏ ਸਿਵਲ ਹਸਪਤਾਲ ਹੋਣੀ ਦਾਖਲ ਆ ਜੀ ਇਹਦਾ ਬਿਆਨ ਕਲਮ ਬੰਦ ਕਰਕੇ ਮਕਰਮਾ ਜਿਸਟਿਸ ਕਰਦਾ ਕਸੂਰਵਾਰ ਵਿਅਕਤੀਆਂ ਦੇ ਖਿਲਾਫ ਤੇ ਜਿਹੜਾ ਉਹਦਾ ਕਸ਼ਮੀਰਪੁਰ ਦਾ ਹਸਮੈਂਡ ਆ ਉਹਦੇ ਛੱਟਾਂ ਜਾਂਦੀਆਂ ਸੀਗੀਆਂ ਉਹਨਾਂ ਦਾ گاਉਂ ਵੱਡੇ ਹਸਪਤਾਲ ਰੈਫਰ ਕਰਤਾ ਹੈਗਾ ਉਹਦੇ ਵੀ ਜਦੋਂ ਇਨਫੋਰਮੇਸ਼ਨ ਆਉਂਦੀ ਆ ਤੇ ਅਸੀਂ ਉਹਦਾ ਵੀ ਮਿਆਰ ਕਲਮ ਬੰਦ ਕਰਕੇ ਇਹਦਾ ਹੈਗਾ ਪੰਟੀ ਕਾਰ ਰਿਹਾ ਕਿ ਬੰਦੇ ਨਾਮਜਦ ਰਹੇ ਪਈ ਅੱਜ ਇਹਦੇ ਵਿੱਚ ਜਿਹੜੇ ਡੋਟ ਘਰਾੜਸਾ ਤੁਹਾਨੂੰ ਮੈਂ ਦਾਰਾ ਸਿੰਘ ਤੇ ਦਰਬਾਰਾ ਸਿੰਘ ਤੇ ਦੋ ਉਹਨਾਂ ਦੇ ਨਾਲ ਕੋਹੜਾ ਰਿਸ਼ਤੇਦਾਰ ਹੋਣਗੇ ਕੋਈ ਖਰਾਸਤ ਚ ਵੀ ਲੱਗੇ ਹਾਂਜੀ ਖਰਾਸਤ ਵਿੱਚ ਵੀ ਲੱਗੇ ਕੋਈ ਨਹੀਂ ਅੱਜ ਤਲਾਸ਼ ਜਾਰੀ ਹੈਗੀ ਆ ਵੱਖ-ਵੱਖ ਟੀਮਾਂ ਜਿਹੜੀਆਂ ਹੈਗੀਆਂ ਉਹ ਬਣਾ ਕੇ ਅਸੀਂ ਉਹਨਾਂ ਨੂੰ ਤਲਾਸ਼ ਭੇਜੀਆਂ ਕਿ ਜਲਦੀ ਉਹ ਸਾਡੇ ਕੋਲ ਆ ਜਾਣਗੇ ਫੜ ਲਾਏਗਾ ਅਗਾਹ ਕੀ ਕਾਰਵਾਈ ਕਰਾਂਗੇ ਬਸ ਅੱਗੇ ਮੁਕਦਮਾ ਦਰਜ ਕਰਕੇ ਉਹਨਾਂ ਬੰਦਿਆਂ ਨੂੰ ਫੜਾਂਗੇ ਫੜ ਕੇ ਜਿਹੜਾ ਉਹਨਾਂ ਕੋਲ ਕਵਰੀ ਕਰਾਂਗੇ ਜਿਹੜੇ ਵੈਪਨ ਚੁਸ ਕੀਤੇ ਉਹਨਾਂ ਨੇ ਵਾਰਦਾਦ ਦੇ ਵਿੱਚ ਤੇ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ ਇਹਨਾਂ ਨੂੰ ਇਨਸਾਫ ਦਵਾਵਾਂਗੇ ਧੰਨਵਾਦ